ਚੋਰਾਂ ਨੇ ਬੀਤੀ ਦੇਰ ਰਾਤ ਟਾਂਡਾ ਦੇ ਇੱਕ ਕਲੋਟੀ ਨਗਰ ਵਿੱਚ ਚਾਰ ਮੱਝਾਂ ਚੋਰੀ ਕੀਤੀਆਂ ਹਨ। ਇਸ ਸੰਬੰਧੀ ਬਾਈ ਜੂਨ ਦਿਨ ਸ਼ਨੀਵਾਰ ਸਵੇਰੇ ਅੱਠ ਵਜੇ ਦੇ ਕਰੀਬ ਸੂਚਨਾ ਮਿਲਣ ਤੇ ਟਾਂਡਾ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਟਾਂਡਾ ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਵਾਰਡ ਕੌਂਸਲਰ ਰਾਜੇਸ਼ ਲਾਡੀ ਨੇ ਦੱਸਿਆ ਕਿ ਚੋਰ ਸਰਮਨ ਸਿੰਘ ਦੀ ਇੱਕ ਮੱਝ ਤੇ ਲੱਲੂ ਸਿੰਘ ਦੀਆਂ ਤਿੰਨ ਮੱਝਾਂ ਚੋਰੀ ਕਰਕੇ ਲੈ ਗਏ ਹਨ। ਇਸ ਸੰਬੰਧੀ ਟਾਂਡਾ ਪੁਲਿਸ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਸੀਂ ਖੜੇ ਆ ਜੀ ਸੱਲਾ ਰੋਡ ਤੇ, ਵਾਰਡ ਨੰਬਰ ਬਾਰਾਂ, ਕਲੋਟੀ ਨਗਰ 'ਚ, ਤੇ ਆਹ ਦੇਖ ਲਓ, ਹਨੇਰ ਪੈ ਗਿਆ। ਅੱਗੇ ਤੇ ਸੋਨਾ ਚਾਂਦੀ ਚੋਰੀ ਹੁੰਦੀ ਸੀ, ਕੋਈ ਭਾਂਡੇ ਲੈ ਗਿਆ, ਕੋਈ ਘਰੋਂ ਹੋਰ ਸਮਾਨ ਲੈ ਗਿਆ। ਹੁਣ ਤਾਂ ਬੇੜਾ ਹੀ ਗਰਕ ਹੋ ਗਿਆ। ਉਹ ਤੇ ਮੱਝਾਂ ਗਾਵਾਂ ਵੀ ਲੱਗ ਪਈਆਂ ਚੋਰੀ ਹੋਣ। ਇੱਥੋਂ ਆ ਰਾਤ ਤਿੰਨ ਮੱਝਾਂ ਲੱਦ ਕੇ ਲੈ ਗਿਆ। ਇੱਕ ਸਾਡੇ ਉਹ ਆ ਭਾਬੀ ਹੁਣੀ ਖੜੇ ਆ, ਸਰਬਣ ਸਾਡਾ ਭਰਾ, ਉਧਰ ਇਹਨਾਂ ਦੀ ਮੱਝ ਉਧਰੋਂ ਲੈ ਗਏ ਆ। ਤੇ ਤਿੰਨ ਮੱਝਾਂ ਇੱਥੋਂ ਤੇ ਇੱਕ ਉੱਥੋਂ, ਚਾਰ ਮੱਝਾਂ ਇੱਕੋ ਰਾਤ 'ਚ ਖੋਲ ਕੇ ਤਾਂ ਲੱਦ ਕੇ ਗੱਡੀ 'ਚ ਲੈ ਗਿਆ। ਦੇਖ ਲਓ, ਆਹ ਦੇਖੋ ਕਿੱਲੇ ਕਿੱਦਾਂ ਖਾਲੀ ਹੋਏ ਆ। ਉਹਨਾਂ ਦਾ ਸਾਰਾ ਸਿਸਟਮ, ਸਾਰਾ ਰੁਜ਼ਗਾਰ ਹੈ ਡੰਗਰਾਂ ਦੇ ਸਿਰ ਤੇ। ਵਿਚਾਰੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ ਤੇ ਉਹਨਾਂ ਦੀਆਂ ਜਿਹੜਾ ਮਤਲਬ ਢਿੱਡ ਤੇ ਲੱਤ ਵੱਜ ਗਈ, ਉਹਨਾਂ ਦੇ ਰੋਟੀ ਦਾ ਗੁਜ਼ਾਰਾ ਸੀ ਜੋ ਖਤਮ ਕਰ ਗਿਆ। ਤੇ ਸਾਡੀ ਪੰਜਾਬ ਸਰਕਾਰ ਨੂੰ, ਪੁਲਿਸ ਵਾਲਿਆਂ ਨੂੰ ਬੇਨਤੀ ਆ ਕਿ ਜ- ਜਲਦੀ ਤੋਂ ਜਲਦੀ ਇਹਨਾਂ ਨੂੰ ਲੱਭੋ, ਇਹਨਾਂ ਨੂੰ ਫੜੋ। ਇਹਨਾਂ ਨੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵਾਰਦਾਤਾਂ ਸਾਡੇ ਏਰੀਏ 'ਚ ਹੀ ਕਰ ਦਿੱਤੀਆਂ ਆ ਕਿ ਦਸਵੀਂ ਵਾਰਦਾਤ ਸਾਡੇ ਏਰੀਏ 'ਚ ਹੀ ਆ ਵੀ ਮੱਝਾਂ ਕੱਲੀਆਂ ਚੋਰੀ, ਮਾਨਪੁਰੋਂ, ਝਾਵਾਂ ਤੋਂ, ਇੱਥੋਂ ਪਟੜਿਆਲੇ ਮੋੜ ਤੋਂ ਬੱਕਰੀਆਂ ਮੱਝਾਂ ਵੀ ਲਈ ਜਾਂਦੇ ਆ। ਤੇ ਹੱਥ ਜੋੜ ਕੇ ਬੇਨਤੀ ਆ ਪੁਲਿਸ ਵਾਲਿਆਂ ਨੂੰ ਵੀ, ਬੇਨਤੀ ਤੁਹਾਡੇ ਅੱਗੇ ਵੀ ਇਹਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰਕੇ ਇਹਨਾਂ ਨੂੰ ਫੜੋ, ਫੜ ਕੇ ਤੇ ਇਹਨਾਂ ਦਾ ਜੋ ਬਣਦਾ ਇਹਨਾਂ ਨੂੰ ਇਹਨਾਂ ਨੂੰ ਇਨਸਾਫ ਦਿਵਾਓ। ਭਾਬੀ, ਦੱਸੋ, ਤੁਹਾਡੀ ਮੱਝ ਕਿੱਥੋਂ ਲੈ ਕੇ ਗਿਆ? ਦਸ ਹਜ਼ਾਰ
ਹਾਂਜੀ, ਸਾਡੀ ਵੀ ਕਿੱਲੇ ਤੋਂ ਖੋਲੀ।
ਕਿੱਥੇ ਤੁਹਾਡਾ ਅਮ, ਉੱਥੇ ਘਰ ਲੱਗਿਓ?
ਹਾਂਜੀ।
ਇਹਨਾਂ ਦਾ ਘਰ ਆ ਜੀ ਪਿੱਛੇ ਕਲੋਟੀ ਨਗਰ, ਉਹ ਪਰਲੇ ਪਾਸੇ, ਜਦੋਂ ਆਪਾਂ ਅ, ਮਿਆਣੀ ਰੋਡ ਤੋਂ ਅੰਦਰ ਨੂੰ ਆਉਂਦੇ ਆ ਉਧਰਲੇ ਪਾਸੇ। ਇੱਕ ਉਧਰੋਂ ਖੋਲ ਕੇ ਲਿਆਂਦੀਆਂ, ਤਿੰਨ ਇੱਥੋਂ ਖੋਲੀਆਂ, ਚਾਰ ਲੈ ਗਏ। ਧੰਨਵਾਦ।
India Crime News, जुल्म के खिलाफ जंग। आप देख रहे हैं India Crime News.